ਮਾਂ ਦੀ ਅੱਖ ਦਾ ਤਾਰਾ ਸੱਚਮੁੱਚ ਹੁੰਦੀਆਂ ਕੁੜੀਆਂ ਨੇ। ਮਾਂ ਦੀ ਅੱਖ ਦਾ ਤਾਰਾ ਸੱਚਮੁੱਚ ਹੁੰਦੀਆਂ ਕੁੜੀਆਂ ਨੇ। ਮਾਂ ਦੀ ਅੱਖ ਦਾ ਤਾਰਾ ਸੱਚਮੁੱਚ ਹੁੰਦੀਆਂ ਕੁੜੀਆਂ ਨੇ। ਹੱਥ ਵਟਾਉਂਦੀਆਂ ਮਾਂ ਨਾਲ ਘਰ ਦਿਆਂ ਕੰਮਾਂ ਕਾਰਾਂ ਤੇ, ਮੋਢਾ ਜੋੜ ਕੇ ਖੜਦੀਆਂ ਘਰ ਦੀਆਂ ਜਿੱਤਾਂ ਹਾਰਾਂ ਤੇ। ਹੱਥ ਵਟਾਉਂਦੀਆਂ ਮਾਂ ਨਾਲ ਘਰ ਦਿਆਂ ਕੰਮਾਂ ਕਾਰਾਂ ਤੇ, ਮੋਢਾ ਜੋੜ ਕੇ ਖੜਦੀਆਂ ਘਰ ਦੀਆਂ ਜਿੱਤਾਂ ਹਾਰਾਂ ਤੇ। ਨੂੰਹਾਂ ਧੀਆਂ ਦੇ ਨਾਲ ਘਰ ਘਰ ਖੁਸ਼ੀਆਂ ਜੁੜੀਆਂ ਨੇ। ਮਾਂ ਦੀ ਅੱਖ ਦਾ ਤਾਰਾ ਸੱਚਮੁੱਚ ਹੁੰਦੀਆਂ ਕੁੜੀਆਂ ਨੇ। ਮਾਂ ਦੀ ਅੱਖ ਦਾ ਤਾਰਾ ਸੱਚਮੁੱਚ ਹੁੰਦੀਆਂ ਕੁੜੀਆਂ ਨੇ। ਸੱਚਮੁੱਚ ਹੁੰਦੀਆਂ ਕੁੜੀਆਂ ਨੇ। ਕਹਿਣ ਸਿਆਣੇ ਮੁੱਢ ਤੋਂ ਰੀਤਾਂ ਚੱਲਦੀਆਂ ਆਉਂਦੀਆਂ ਨੇ। ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਹੋ ਕਹਿਣ ਸਿਆਣੇ ਮੁੱਢ ਤੋਂ ਰੀਤਾਂ ਚੱਲਦੀਆਂ ਆਉਂਦੀਆਂ ਨੇ। ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਧੀ ਲੈਂਦੀ ਉਦੋਂ ਸਾਰ ਜਦੋਂ ਸੀਨੇ ਵੱਜਦੀਆਂ ਛੁਰੀਆਂ ਨੇ। ਮਾਂ ਦੀ ਅੱਖ ਦਾ ਤਾਰਾ ਸੱਚਮੁੱਚ ਹੁੰਦੀਆਂ ਕੁੜੀਆਂ ਨੇ। ਓ ਮਾਂ ਦੀ ਅੱਖ ਦਾ ਤਾਰਾ ਸੱਚਮੁੱਚ ਹੁੰਦੀਆਂ ਕੁੜੀਆਂ ਨੇ। ਸੱਚਮੁੱਚ ਹੁੰਦੀਆਂ ਕੁੜੀਆਂ ਨੇ। ਹੱਕ ਜਿਉਣ ਦਾ ਮੰਗਦੀਆਂ ਧੀਆਂ ਕੁੱਖ ਵਿੱਚ ਨਾ ਮਾਰੋ। ਇਹੀ ਸਿਰ ਦਾ ਤਾਜ ਬਣਨੀਆਂ ਲੋਕੋ ਨਾ ਨਕਾਰੋ। ਹੱਕ ਜਿਉਣ ਦਾ ਮੰਗਦੀਆਂ ਧੀਆਂ ਕੁੱਖ ਵਿੱਚ ਨਾ ਮਾਰੋ।
ਇਹੀ ਸਿਰ ਦਾ ਤਾਜ ਬਣਨੀਆਂ, ਲੋਕੋ ਨਾ ਨਕਾਰੋ। ਹੋ ਸੁਣ ਕੇ ਜਿੰਦਾਂ ਬਰਫ਼ ਦੇ ਵਾਂਗੂ ਜਾਂਦੀਆਂ ਖੁਰੀਆਂ ਨੇ। ਮਾਂ ਦੀ ਅੱਖ ਦਾ ਤਾਰਾ ਸੱਚਮੁੱਚ ਹੁੰਦੀਆਂ ਕੁੜੀਆਂ ਨੇ। ਮਾਂ ਦੀ ਅੱਖ ਦਾ ਤਾਰਾ ਹੋ ਸੱਚਮੁੱਚ ਹੁੰਦੀਆਂ ਕੁੜੀਆਂ ਨੇ। ਪੁੱਤਰਾਂ ਨਾਲੋਂ ਵੱਧ ਕੇ ਧੀਆਂ ਚਾਹੁੰਦੀਆਂ ਮਾਪਿਆਂ ਨੂੰ। ਪੁੱਤ ਕਰਦੇ ਨੇ ਪੈਦਾ ਅਮਨੀ ਨਵੇਂ ਸਿਆਪਿਆਂ ਨੂੰ। ਓ ਪੁੱਤਰਾਂ ਨਾਲੋਂ ਵੱਧ ਕੇ ਧੀਆਂ ਚਾਹੁੰਦੀਆਂ ਮਾਪਿਆਂ ਨੂੰ। ਪੁੱਤ ਕਰਦੇ ਨੇ ਪੈਦਾ ਅਮਨੀ ਨਵੇਂ ਸਿਆਪਿਆਂ ਨੂੰ। Bhutal ਕਲਾਂ ਦੇ ਲੋਕੋ ਧੀਆਂ ਤਾਂ ਵੀ ਬੁਰੀਆਂ ਨੇ। ਮਾਂ ਦੀ ਅੱਖ ਦਾ ਤਾਰਾ ਸੱਚਮੁੱਚ ਹੁੰਦੀਆਂ ਕੁੜੀਆਂ ਨੇ। ਓ ਮਾਂ ਦੀ ਅੱਖ ਦਾ ਤਾਰਾ ਸੱਚਮੁੱਚ ਹੁੰਦੀਆਂ ਕੁੜੀਆਂ ਨੇ। ਓ ਸੱਚਮੁੱਚ ਹੁੰਦੀਆਂ ਕੁੜੀਆਂ ਨੇ। ਓ ਸੱਚਮੁੱਚ ਹੁੰਦੀਆਂ ਕੁੜੀਆਂ ਨੇ। ਜੇਕਰ ਚੰਗਾ ਲੱਗਿਆ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਧੰਨਵਾਦ।